ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਮੈਂ ਲੱਗੀ ਸੀ ਕੱਪੜੇ ਧੋਣ, ਬੜੀ ਵਧੀਆ ਛਾਵਾਂ ਆ ਗਈ ਵਿਹੜੇ 'ਚ। ਚਲੋ ਮੈਂ ਕਿਹਾ ਵੀ ਨਾਲੇ ਕੰਮ ਕਰ ਲੈਂਦੀ ਹਾਂ ਘਰ ਦਾ, ਨਾਲੇ ਆਪਣਾ ਗੱਲਬਾਤ ਕਰ ਲੈਂਦੇ ਹਾਂ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਅੱਜ ਗਰਮੀ ਬਹੁਤ ਹੈ, ਤਿੰਨ ਚਾਰ ਦਿਨ ਦੀ ਗਰਮੀ ਨੇ ਨਾਸ ਮਾਰਿਆ ਪਿਆ, ਪਸ਼ੂ ਵੀ ਬੜੇ ਤੰਗ ਨੇ। ਪਸ਼ੂਆਂ ਦਾ ਬਹੁਤ ਔਖਾ ਹੋ ਜਾਂਦਾ ਜੀ, ਇਹੋ ਜਿਹੀ ਗਰਮੀ 'ਚ ਆਪ ਦਾ ਵੀ ਔਖਾ ਹੋ ਜਾਂਦਾ। ਨਹੀਂ ਬੰਦਾ ਠੰਡੀ ਠੰਡੀ ਹਵਾ ਜਦ ਚੱਲਦੀ ਹੈ, ਸਾਰਾ ਘਰ ਦਾ ਕੰਮ ਭੱਜ ਦੌੜ ਕੇ ਹੋ ਜਾਂਦਾ, ਨਹੀਂ ਤਾਂ ਉੱਦਾਂ ਹੀ ਐਨਰਜੀ ਜਿਹੀ ਉਹ ਘਟੀ ਜਾਂਦੀ ਹੈ। ਐਂ ਹੁੰਦਾ ਵੀ ਚੱਲ ਛੱਡ ਪਰੇ, ਆਹ ਕੰਮ ਬਿਨਾਂ ਵੀ ਸਰ ਜਵੇ, ਆਹ ਬਿਨਾਂ ਵੀ ਸਰ ਜਵੇ। ਬਹੁਤ ਗਰਮੀ ਨੇ ਐਤਕੀ ਔਖੀ ਜਾਣਾ। ਆਪਾਂ ਨੇ ਗੱਲ ਕਰਨੀ ਸੀ, ਮੈਂ ਇੱਕ ਸ਼ਾਰਟ ਪਾਇਆ ਸੀ, ਉਹ ਛੋਟਾ ਜਿਹਾ ਇੱਕ ਹਿੰਟ ਜੇ ਦਾ ਹੀ ਸ਼ਾਰਟ ਸੀਗਾ, ਠੀਕ ਹੈ ਜੀ। ਧੀਆਂ ਭੈਣਾਂ ਪ੍ਰਤੀ ਕੋਈ ਮੇਰਾ ਕਿਸੇ ਨਾਲ ਵੈਰ ਵਿਰੋਧ ਨਹੀਂ ਹੈਗਾ, ਆਪਾਂ ਜਿਹੀ ਜਿਹੀ ਗੱਲ ਦੇਖਦੇ ਹਾਂ ਉਹੀ ਜਿਹੀ ਕਰ ਲੈਂਦੇ ਹਾਂ। ਮੈਨੂੰ ਇਹ ਸਟੋਰੀ ਆਈ ਤੀ ਕੁਛ ਅੱਠ ਦਸ ਦਿਨ ਪਹਿਲਾਂ। ਦੇਖੋ, ਇਹ ਸਟੋਰੀ ਜਿਹੜੀ ਆਈ ਹੈ, ਇਹ ਨਾ ਤਾਂ ਮੈਨੂੰ ਕਿਸੇ ਬਜ਼ੁਰਗ ਨੇ ਭੇਜੀ ਹੈ, ਮਾਂ ਨੇ ਨਾ ਨਾ ਕਿਸੇ ਮਾਂ ਨੇ ਭੇਜੀ ਹੈ, ਨਾ ਕਿਸੇ ਪਿਓ ਨੇ ਭੇਜੀ ਹੈ। ਫਿਰ ਕਹਿ ਦਿੰਦੇ ਨੇ ਵੀ ਸਿਆਣੇ ਇੱਦਾਂ ਕਰਦੇ ਆ, ਇੱਦਾਂ ਕਰਦੇ ਆ। ਇਹ ਸਟੋਰੀ ਮੈਨੂੰ ਖੁਦ ਮੁੰਡੇ ਵੱਲੋਂ ਆਈ ਤੀ, ਠੀਕ ਹੈ ਜੀ, ਕਿਸੇ ਮਾਂ ਬਾਪ ਨੇ ਨਹੀਂ ਭੇਜੀ ਹੈਗੀ। ਹੁਣ ਤੁਹਾਨੂੰ ਮੈਂ ਗੱਲ ਦੱਸਦੀ ਹਾਂ, ਤੁਸੀਂ ਇੱਥੇ ਦੱਸਿਓ ਵੀ ਕੌਣ ਗਲਤ ਹੈ। ਜਿਹੜਾ ਮੁੰਡਾ ਹੈ ਜਿਹਨੇ ਮੈਨੂੰ ਇਹ ਸਟੋਰੀ ਭੇਜੀ ਹੈ, ਕਹਿੰਦਾ ਆਂਟੀ ਜੀ ਵੀ ਮੈਂ ਤਿੰਨ ਭੈਣਾਂ ਦਾ ਇਕੱਲਾ ਭਰਾ, ਇੱਕ ਭੈਣ ਮੇਰੀ ਪੜ੍ਹ ਕੇ ਹਟ ਗਈ, ਅਸੀਂ ਉਹਦੇ ਲਈ ਵਰ ਟੋਲਦੇ ਫਿਰਦੇ ਹਾਂ। ਦੋ ਭੈਣਾਂ ਮੇਰੀਆਂ ਪੜ੍ਹਦੀਆਂ, ਤਿੰਨੋਂ ਭੈਣਾਂ ਮੇਰੀਆਂ ਕੁਆਰੀਆਂ ਨੇ। ਮੈਂ ਮਾਪਿਆਂ ਦਾ ਇਕੱਲਾ ਇਕੱਲਾ ਪੁੱਤ ਹਾਂ, ਮਾਂ ਬਾਪ ਮੇਰੇ ਬਿਰਧ ਨੇ, ਮੈਂ ਵਿਆਹਿਆ ਹੋਇਆ। ਮੇਰੀ ਜਨਾਨੀ ਹੈ ਜਿਹੜੀ ਉਹ ਪੇਕੇ ਘਰ ਗਈ ਹੋਈ ਹੈ, ਉਹਦੇ ਕੋਲ ਬੇਟਾ ਹੈ, ਉਹ ਵਿਦਾ ਹੋ ਕੇ ਗਈ ਹੋਈ ਤੀ, ਉਹਦੇ ਕੋਲ ਬੇਟਾ ਹੋਇਆ। ਕਹਿੰਦਾ ਵੀ ਜਦੋਂ ਉਹ ਗਈ ਹੈ ਵੀ ਮੈਨੂੰ ਉਹ ਚੈਲੰਜ ਕਰਕੇ ਗਈ ਤੀ ਵੀ ਮੈਂ ਚੱਲੀ ਤਾਂ ਹਾਂ, ਜਦੋਂ ਮੈਂ ਬੱਚਾ ਲੈ ਕੇ ਆਉਂਗੀ ਨਾ, ਮੈਂ ਤਾਂ ਆਉਂਗੀ ਜੇ ਤੂੰ ਜੁਦਾ ਹੋਏਗਾ। ਕਹਿੰਦਾ ਚਲੋ ਬੱਚਾ ਵੀ ਹੋ ਗਿਆ, ਸਾਰੇ ਅਸੀਂ ਜੋ ਕਾਰਜ ਵਿਹਾਰ ਤੇ ਉਹ ਕਰ ਲਏ। ਹੁਣ ਆ ਗਈ ਗੱਲ ਉਹਨੂੰ ਆਪਦੇ ਘਰ ਲਿਆਉਣ ਦੀ। ਕਹਿੰਦਾ ਮੈਂ ਉਹਦੀ ਮਾਂ ਨੂੰ ਵੀ ਕਿਹਾ ਵੀ ਮੰਮੀ ਅਸੀਂ ਫਲਾਣੇ ਦਿਨ ਇਹਨਾਂ ਨੂੰ ਲੈਣ ਆਉਣਾ। ਕਹਿੰਦਾ ਮਾਂ ਨੇ ਗੱਲ ਗੋਲ-ਮੋਲ ਜਿਹੀ ਕਰਤੀ। ਗਾਹਾਂ ਤੋਂ ਕਹਿੰਦਾ ਮੇਰੀ ਜਿਹੜੀ ਘਰ ਵਾਲੀ ਆ ਉਹਨੇ ਡਿਮਾਂਡ ਕੀ ਧਰੀ ਜਿਹੜੀ ਉਹ ਕਹਿ ਕੇ ਗਈ ਤੀ। ਕਹਿੰਦੀ ਮੈਂ ਤੈਨੂੰ ਪਹਿਲਾਂ ਕਿਹਾ ਤਾ ਬਈ ਮੈਂ ਚੱਲੀ ਆ, ਆਉਂਗੀ ਮੈਂ ਤਾਂ ਜੇ ਤੂੰ ਜੁਦਾ ਹੋਏਗਾ, ਮੈਂ ਤਾਂ ਬੱਚਾ ਲੈ ਕੇ ਤੇਰੇ ਘਰ ਆਉਂਗੀ। ਜਿਹੜਾ ਇੱਕ ਮੈਂ ਸ਼ਾਰਟ ਪਾਇਆ ਤੀ, ਉਹ ਮੈਂ ਥੋੜ੍ਹਾ ਜਿਹਾ, ਉਹ ਕਹਿੰਦੇ ਹੁੰਦੇ ਨੇ ਨਾ, ਮੈਂ ਛੇੜ ਕੇ ਜੇ ਦੇਖਿਆ ਤਾ ਵੀ ਦੇਖਾਂ ਦੁਨੀਆ ਦੀ ਸੋਚ ਕੀ ਕਹਿੰਦੀ ਹੈ, ਕੀ ਕਹਿੰਦੀ ਹੈ ਕੁੜੀਆਂ ਚਿੜੀਆਂ ਦੀ, ਹੋਰ ਭੈਣਾਂ ਭਾਈਆਂ ਦੀ ਸੋਚ ਕੀ ਕਹਿੰਦੀ ਹੈ।
ਮੈਂ ਇਹ ਵੀਡੀਓ ਪਾਉਣੀ ਤੀ, ਪਰ ਮੈਂ ਪਹਿਲਾਂ ਸ਼ਾਰਟ ਪਾ ਕੇ ਦੇਖਿਆ ਉਹਦੇ 'ਤੇ। ਵੈਸੇ ਮੈਂ ਕਮੈਂਟ ਕੱਟ ਤੇ, ਬਹੁਤ ਕੌੜੇ ਕਸੈਲੇ ਕਮੈਂਟ ਆਏ, ਕੋਈ ਮੈਨੂੰ ਕੁਛ ਬੋਲੇ, ਕੋਈ ਕੁਛ ਬੋਲੇ। ਦੇਖੋ, ਅਸੀਂ ਕਰੋੜਾਂ ਦੀ ਆਬਾਦੀ 'ਚ ਰਹਿੰਦੇ ਹਾਂ, ਸਾਰੀਆਂ ਧੀਆਂ ਭੈਣਾਂ ਚੰਗੀਆਂ ਨਹੀਂ, ਸਾਰੀਆਂ ਮਾੜੀਆਂ ਨਹੀਂ, ਮੈਂ ਵੀ ਤੁਹਾਡੇ ਵਿੱਚੇ ਆਉਂਦੀ ਹਾਂ। ਫਿਰ ਜਿਹੜਾ ਮੈਨੂੰ ਕੋਸਦਾ ਅਗਲਾ, ਤੂੰ ਵੀ ਐਂ ਕਰਦੀ ਹੋਏਂਗੀ, ਤੂੰ ਵੀ ਐਂ ਕਰਦੀ ਹੋਊਂਗੀ। ਹੁਣ ਮੈਂ ਤੁਹਾਨੂੰ ਆਪਣੀ ਇੰਟਰੋ ਦੇ ਦਿੰਦੀ ਹਾਂ। ਮੇਰੇ ਵੀ ਤਿੰਨ ਨਣਦਾਂ, ਮੇਰਾ ਘਰ ਵਾਲਾ ਵੀ ਇਕੱਲਾ ਭਰਾ ਏ, ਮੇਰੇ ਸੱਸ ਸਹੁਰਾ ਨਹੀਂ ਹੈਗੇ, ਮੇਰੇ ਵਿਆਹ ਤੋਂ ਪਹਿਲਾਂ ਹੀ ਉਹਨਾਂ ਦੀ ਡੈਥ ਹੋ ਗਈ। ਜਿਹੜੀ ਮੇਰੀ ਛੋਟੀ ਨਣਦ ਹੈ, ਉਹ ਜਦੋਂ ਮੈਂ ਵਿਆਹ ਕੇ ਆਈ ਹਾਂ, ਅੱਠਵੀਂ ਨੌਵੀਂ ਕਲਾਸ 'ਚ ਪੜ੍ਹਦੀ ਤੀ, ਉਹ ਮੈਂ ਆ ਕੇ ਪੜ੍ਹਾਈ, ਵਿਆਹੀ, ਉਹਨੂੰ ਚੰਗੀ ਉਹਦੀ ਪਰਵਰਿਸ਼ ਕੀਤੀ, ਭਾਬੀਆਂ ਵਾਲੀ ਪਰਵਰਿਸ਼ ਨਹੀਂ ਕੀਤੀ, ਮੈਂ ਮਾਵਾਂ ਵਾਲੀ ਪਰਵਰਿਸ਼ ਕੀਤੀ ਆ ਉਹਦੀ। ਜਿੱਥੋਂ ਘੂਰਨਾ ਤਾਂ, ਜਿੱਥੋਂ ਰੋਕਣਾ ਤਾਂ ਉੱਥੋਂ ਰੋਕੀ, ਉਹ ਰੁਕੀ ਵੀ, ਉਹਨੇ ਮੇਰੀ ਘੂਰ ਸਹੀ ਵੀ। ਕਦੇ ਇੱਕ ਤਰਫਾ ਇਨਸਾਨ ਚੰਗਾ ਹੋਵੇ, ਦੂਈ ਤਰਫ ਮਾੜੀ ਹੋਵੇ, ਗੁਜ਼ਾਰਾ ਨਹੀਂ ਚੱਲਦਾ ਹੁੰਦਾ। ਦੋਹੇ ਤਰਫਾਂ ਇੱਕ ਦੂਏ ਨੂੰ ਸਮਝਣੇ ਵਾਲੀਆਂ ਚਾਹੀਦੀਆਂ। ਮੈਂ ਇਹ ਵੀ ਕਹਿੰਦੀ ਹਾਂ, ਮੈਂ ਇਕੱਲਾ ਕਦੇ ਧੀਆਂ ਭੈਣਾਂ ਨੂੰ ਮਾੜਾ ਨਹੀਂ ਕਹਿੰਦੀ, ਨਾ ਸਾਡੀਆਂ ਧੀਆਂ ਭੈਣਾਂ ਮਾੜੀਆਂ ਹੈਗੀਆਂ ਨੇ। ਅਸੀਂ ਕਿਤੇ ਕਿਤੇ ਬਚਪਨਾ ਘੋਟ ਜਾਂਦੇ ਹਾਂ, ਕਿਤੇ ਕਿਤੇ ਨਿਆਣੀ ਮੱਤ ਹੁੰਦੀ ਹੈ। ਹੁਣ ਜਿਹੜੀ ਧੀ ਭੈਣ ਦੇ ਹੁਣ ਜਵਾਕ ਹੋਇਆ, ਉਹਦੀ ਕਿੰਨੀ ਕੁ ਉਮਰ ਹੋਊ? ਪੱਚੀ ਸਾਲ ਦੀ ਹੋਊ, ਛੱਬੀ ਸਾਲ ਦੀ ਹੋਊ, ਸਤਾਈ ਅਠਾਈ ਸਾਲ ਦੀ ਹੋਊ, ਕਿੰਨੀ ਕੁ ਹੋਊ? ਜਿਉਂ-ਜਿਉਂ ਇਨਸਾਨ ਮਚਿਓਰ ਹੁੰਦਾ ਚਲੇ ਜਾਂਦਾ ਹੈ, ਤਿਉਂ-ਤਿਉਂ ਬੰਦੇ ਨੂੰ ਕਬੀਲਦਾਰੀ ਦਾ ਵੀ ਪਤਾ ਲੱਗਣ ਲੱਗ ਜਾਂਦਾ, ਦੁਨੀਆਂਦਾਰੀ ਦਾ ਵੀ ਪਤਾ ਲੱਗ ਜਾ ਲੱਗਣ ਲੱਗ ਜਾਂਦਾ, ਕੀ ਚੰਗਾ ਕੀ ਮਾੜਾ ਇਹ ਵੀ ਪਤਾ ਲੱਗਣ ਲੱਗ ਜਾਂਦਾ। ਜਦੋਂ ਧੀ ਭੈਣ ਨਵੀਂ ਵਿਆਹ ਕੇ ਆਉਂਦੀ ਹੈ, ਸੌ ਗਲਤੀਆਂ ਹੁੰਦੀਆਂ ਨੇ, ਕੋਈ ਬੜੀ ਗੱਲ ਨਹੀਂ ਹੈਗੀ, ਸਾਤੋਂ ਵੀ ਹੋਈਆਂ ਹੋਣਗੀਆਂ। ਗੱਲ ਆ ਕੇ ਮੁੱਕ ਜਾਂਦੀ ਹੈ ਇੱਥੇ, ਲੜੋ ਭਿੜੋ ਕੋਈ ਗੱਲ ਨਹੀਂ, ਜਿੱਥੇ ਦੋ ਭਾਂਡੇ ਆ ਉਹ ਖੜਕਦੇ ਨੇ, ਕੋਈ ਬੜੀ ਗੱਲ ਨਹੀਂ ਹੈਗੀ। ਗੱਲ ਆ ਜਾਂਦੀ ਹੈ ਇੱਥੇ ਵੀ ਕੁਆਰੀਆਂ ਭੈਣਾਂ ਨੂੰ ਛੱਡ ਕੇ ਜੁਦੇ ਹੋ ਜਾਣਾ, ਉਹ ਵੀ ਇੱਕ ਭਰਾ ਦਾ, ਕੱਲਾ ਕੱਲਾ ਭਰਾ ਹੋਵੇ, ਕੱਲਾ ਕੱਲਾ ਮਾਪਿਆਂ ਦਾ ਆਸਰਾ ਹੋਵੇ, ਉਹ ਤਿੰਨ ਭੈਣਾਂ ਕੁਆਰੀਆਂ ਛੱਡ ਕੇ ਉਹ ਜੁਦਾ ਹੋ ਜਵੇ, ਇਹ ਕਿੱਥੇ ਦੀ ਇਨਸਾਨੀਅਤ ਹੈ? ਕਿੱਥੇ ਦੀ ਉਹ ਕੁੜੀ ਦੀ ਚੰਗਿਆਈ ਹੈ ਜਿਹੜੀ ਉਹ ਮੁੰਡੇ ਨੂੰ ਪ੍ਰੈਸ਼ਰ ਹੇਠ ਇੰਨਾ ਕਰ ਲਿਆ ਉਹਨੇ ਵੀ ਤੂੰ ਜੁਦਾ ਹੋ। ਜੇ ਤਾਂ ਉਹ ਜੁਦਾ ਨਹੀਂ ਹੁੰਦਾ ਤਾਂ ਤਾਂ ਉਹਦਾ ਘਰ ਟੁੱਟਦਾ, ਜੇ ਉਹ ਜੁਦਾ ਹੁੰਦਾ ਨਾ ਉਹਦੇ ਮਾਪੇ ਬਚਦੇ ਆ, ਕੁੜੀਆਂ ਲਈ ਮੁੰਡੇ ਵੀ ਟੋਲਣੇ ਆ, ਕੁੜੀਆਂ ਦਾ ਕਾਰਜ ਵਿਹਾਰ ਵੀ ਕਰਨਾ, ਕੁੜੀਆਂ ਦਾ ਸਾਰਾ ਅੱਗਾ ਤੱਗਾ ਕਰਨਾ। ਤੁਹਾਨੂੰ ਪਤਾ ਵੀ ਵਿਆਹ ਕੇ ਨਹੀਂ ਧੀ ਭੈਣ ਨੂੰ ਅਸੀਂ ਵਿਹਲੇ ਹੁੰਦੇ, ਵਿਆਹ ਕੇ ਤਾਂ ਕੰਮ ਛਿੜਦੇ ਨੇ। ਫਿਰ ਤੁਸੀਂ ਕਹਿ ਦਿੰਦੇ ਆ ਵੀ ਕੁੜੀਆਂ ਚਿੜੀਆਂ ਨੂੰ ਮਾੜੀਆਂ ਨਾ ਕਹੋ। ਮੈਂ ਸਾਰੀਆਂ ਨੂੰ ਨਾ ਕਦੇ ਮਾੜੀਆਂ ਕਿਹਾ, ਨਾ ਮੈਂ ਕਹੂੰਗੀ, ਠੀਕ ਹੈ। ਮੈਂ ਹਰ ਇੱਕ ਪੱਖੋਂ ਗੱਲ ਕਰਦੀ ਹਾਂ, ਮੈਂ ਇੱਕ ਪੱਖ ਦੀ ਕਦੇ ਗੱਲ ਨਹੀਂ ਕਰਦੀ। ਹੁਣ ਕੱਲ੍ਹ ਵਾਲੇ ਕਮੈਂਟਾਂ 'ਚ ਬਹੁਤ ਅਵਾ ਤਵਾ ਆਇਆ, ਫਲਾਣਾ ਏ, ਧਮਕਾ ਏ, ਜੇ ਹੈ ਜੀ, ਵੋ ਹੈ ਜੀ, ਸੱਸ ਸਹੁਰਾ ਵੀ ਮਾੜੇ। ਮੈਂ ਮੰਨਦੀ ਹਾਂ ਵੀ ਮਾੜੇ ਹੁੰਦੇ ਆ, ਮਾਂ ਬਾਪ ਵੀ ਸਦਾ ਚੰਗੇ ਨਹੀਂ ਹੁੰਦੇ, ਮਾਂ ਬਾਪਾਂ 'ਤੇ ਵੀ ਗਲਤੀਆਂ ਹੁੰਦੀਆਂ ਨੇ, ਸੱਸ ਸਹੁਰੇ ਤੋਂ ਵੀ ਗਲਤੀਆਂ ਹੁੰਦੀਆਂ ਨੇ, ਸੱਸ ਸਹੁਰੇ ਵੀ ਅੜੀਅਲ ਹੋ ਸਕਦੇ ਆ। ਹੁਣ ਤੁਸੀਂ ਮੈਨੂੰ ਦੱਸੋ, ਜੋ ਤੁਸੀਂ ਕਹੋਗੇ ਮੈਂ ਉਹ ਅਗਲੀ ਵੀਡੀਓ 'ਚ ਪੇਸ਼ ਕਰ ਦੂੰਗੀ। ਮੈਂ ਤੁਹਾਡੀ ਅਕਲ ਦੇਖਣੀ ਹੈ, ਮੈਂ ਕੁਛ ਨਹੀਂ ਕਹਿੰਦੀ ਵੀ ਕੌਣ ਚੰਗਾ ਕੌਣ ਮਾੜਾ। ਹੁਣ ਤੁਸੀਂ ਦੱਸੋ ਵੀ ਉਹ ਮੁੰਡਾ ਤਿੰਨਾਂ ਭੈਣਾਂ ਕੁਆਰੀਆਂ ਦੇ ਹੁੰਦੇ ਹੋਏ ਬੁੜੇ ਮਾਂ-ਬਾਪਾਂ ਨੂੰ ਛੱਡ ਕੇ ਇਕੱਲਾ ਪੁੱਤ ਤੀਵੀਂ ਨੂੰ ਲੈ ਕੇ ਜੁਦਾ ਹੋ ਜਾਵੇ? ਤੁਸੀਂ ਦੱਸ ਦਿਓ। ਕਮੈਂਟਾਂ 'ਚ ਟੁੱਟ ਟੁੱਟ ਪੈਂਦੇ ਹੁੰਦੇ ਹੋ, ਤੁਸੀਂ ਦੱਸਿਓ। ਹੁਣ ਅਸੀਂ ਗਲਤ ਨੂੰ ਤਾਂ ਗਲਤ ਕਹਾਂਗੇ ਨਾ। ਸਾਡੇ ਪਰਿਵਾਰ 'ਚ ਦਸ ਜੀ ਪੰਦਰਾਂ ਜੀ ਰਹਿੰਦੇ ਹੁੰਦੇ ਆ, ਉਹਨਾਂ 'ਚੋਂ ਇੱਕ ਵੀ ਗਲਤੀ ਕਰਦਾ ਅਸੀਂ ਉਹਨੂੰ ਮਾੜਾ ਕਹਿੰਦੇ ਆ, ਨਾ ਕਿ ਅਸੀਂ ਸਾਰੇ ਪਰਿਵਾਰ ਨੂੰ ਮਾੜਾ ਕਹਿੰਦੇ ਆ। ਸੋਈ ਗੱਲ ਹੈ, ਮੈਂ ਸਾਰੇ ਦੁਨੀਆ ਦੀਆਂ ਧੀਆਂ ਭੈਣਾਂ ਨੂੰ ਮਾੜੀਆਂ ਨਹੀਂ ਕਹਿੰਦੀ, ਸਾਡੇ ਵੀ ਧੀਆਂ ਭੈਣਾਂ। ਮੈਂ ਸਿਰਫ ਗਲਤ ਨੂੰ ਗਲਤ ਕਹਿੰਦੀ ਆ ਵੀ ਭਾਈ ਬਹੁਤੀਆਂ ਆਈਆਂ ਜੀਆਂ ਹੁੰਦੀਆਂ ਸਹੁਰੇ ਘਰ ਇਕੱਲੇ ਪੁੱਤ ਨੂੰ ਲੈ ਕੇ ਜੁਦਾ ਹੋ ਜਾਂਦੀਆਂ ਨੇ, ਭਰਜਾਈਆਂ ਨੂੰ ਮੱਤਾਂ ਦਿੰਦੀਆਂ ਨੇ। ਮੈਂ ਇਹੀ ਗੱਲ ਕਰੀ ਤੀ ਸ਼ਾਰਟ 'ਚ, ਕੋਈ ਗਾਲ ਤਾਂ ਨਹੀਂ ਕੱਢੀ, ਮੈਂ ਕਿਸੇ ਦਾ ਨਾਂ ਲੈ ਕੇ ਤਾਂ ਨਹੀਂ ਗੱਲ ਕਰੀ। ਜਿਹੜੀਆਂ ਚੰਗੀਆਂ ਉਹ ਤਾਂ ਬੋਲਦੀਆਂ ਹੀ ਨਹੀਂ, ਜਿਹਨੂੰ ਟੱਚ ਕਰੂ ਉਹ ਬੋਲੂ। ਸਾਡੇ ਵੀ ਸਾਰੇ ਰਿਸ਼ਤੇ ਚੰਗੇ ਨਹੀਂ ਹੈਗੇ, ਅਸੀਂ ਤਾਂ ਫਿਰ ਤੜਫਦੇ ਹੀ ਰਹੀਏ, ਅਸੀਂ ਤਾਂ ਫਿਰ ਗੱਲੇ ਨਾ ਕਰੀਏ। ਉਹ ਬਹੂ ਕਹਿੰਦੀ ਮੁੰਡੇ ਨੂੰ, ਮੁੰਡਾ ਨੇ ਜੇ ਉਹ ਸਟੋਰੀ 'ਚ ਲਿਖਿਆ, ਉਹ ਕਹਿੰਦੀ ਵੀ ਮੈਂ ਤਾਂ ਤੇਰੀਆਂ ਭੈਣਾਂ ਨੂੰ ਵਿਆਹੁੰਦੀ ਉਹ ਬੁੜੀ ਹੋ ਜਾਣਾ, ਤੇਰੀਆਂ ਤਿੰਨ ਭੈਣਾਂ, ਮੇਰੇ ਆਪਣੇ ਕੋਈ ਸ਼ੌਂਕ ਨਹੀਂ। ਹੁਣ ਤੁਸੀਂ ਐਂ ਦੱਸੋ ਵੀ ਟੱਬਰ ਤੋਂ ਲਹਿਦਾ ਹੋ ਕੇ ਉਹ ਕਿਹੜੇ ਸ਼ੌਂਕ ਇਹੋ ਜਿਹੇ ਪੂਰਨੇ ਚਾਹੁੰਦੀ ਹੈ ਜਿਹੜੇ ਟੱਬਰ 'ਚ ਨਹੀਂ ਪੂਰ ਹੋਣੇ। ਰਹੀ ਗੱਲ ਬੁੜੇ ਹੋਣ ਦੀ, ਭਾਈ ਹੁਣ ਵਿਆਹ ਹੋ ਗਿਆ, ਜਵਾਕ ਹੋ ਗਏ, ਹੁਣ ਇਦੋਂ ਬਾਅਦ ਟਾਹਣੇ ਨਹੀਂ ਫੁੱਟਣੇ ਸਾਨੂੰ, ਅਸੀਂ ਬੁੜੇ ਹੀ ਹੋਣਾ। ਭਾਵੇਂ ਤੂੰ ਨਣਦਾਂ ਨੂੰ ਵਿਆਹੁੰਦੀ ਬੁੜੀ ਹੋ ਜਾ, ਭਾਵੇਂ ਤੂੰ ਗਾਹਾਂ ਆਪਣੀ ਔਲਾਦ ਨੂੰ ਵਿਆਹੁੰਦੀ ਬੁੜੀ ਹੋ ਜੀ, ਬੁੜੀ ਤਾਂ ਤੈਂ ਹੋ ਹੀ ਜਾਣਾ। ਇਸ ਬੁਢਾਪੇ ਤੋਂ ਕੋਈ ਨਹੀਂ ਬਚਿਆ। ਇਹ ਹੁੰਦਾ ਸੋਭਾ ਖੱਟਣ ਦਾ ਸਮਾਂ। ਭੈਣਾਂ ਜਿਹੜੀਆਂ ਘਰ 'ਚ ਕੁੜੀਆਂ ਐ, ਉਹ ਤਾਂ ਭਾਈ ਨੇ ਯਾਰ ਸੱਸ ਸਹੁਰੇ ਨੇ ਵਿਆਹੁਣੀਆਂ ਨੇ, ਤੈਂ ਤਾਂ ਨਹੀਂ ਵਿਆਹੁਣੀਆਂ। ਤੇਰੇ ਮੋਢਿਆਂ 'ਤੇ ਤਾਂ ਕੋਈ ਵਜਨ ਨਹੀਂ ਭਾਈ, ਤੇਰਾ ਤਾਂ ਇੱਕ ਇਹੀ ਹੈ ਨਾਲ ਲੱਗ ਕੇ ਨਾਲ ਖੜ੍ਹ ਕੇ ਖੁਸ਼ੀ ਖੁਸ਼ੀ ਧੀਆਂ ਨੂੰ ਤੋਰ ਦੋ, ਸੋਭਾ ਹੈ, ਸੋਭਾ ਖੱਟਣ ਦਾ ਟਾਈਮ ਹੈ, ਕਰਨੇ ਵਾਲਿਆਂ ਨੇ ਕਰਨਾ ਹੈ। ਇਹ ਜਿਹੜੀਆਂ ਬਹੂਆਂ ਕੁੜੀਆਂ ਹੁੰਦੀਆਂ ਇਹ ਲੱਗ ਜਾਂਦੀਆਂ ਨੇ, ਜਿਹੜੀਆਂ ਬੇਅਕਲ ਹੁੰਦੀਆਂ ਨੇ ਇਹ ਘਰ 'ਚ ਲੱਗ ਜਾਂਦੀਆਂ ਨੇ ਬੱਖੀਆਂ ਭਰਾਉਣ ਵੀ ਪਤਾ ਨਹੀਂ ਜੇ ਕੁੜੀਆਂ ਕੁਵਾਰੀਆਂ ਮੇਰੇ ਸਿਰ 'ਤੇ ਕਿੰਨਾ ਕੁ ਬੋਝਾ ਆ ਜਾਣਾ। ਅਜੇ ਤਾਂ ਭਾਈ ਉਹਨਾਂ ਦੇ ਮਾਂ ਬਾਪ ਬੈਠੇ ਆ, ਜੇ ਬਾਈ ਦੇਵੇ ਮਾਂ ਬਾਪ ਨਾ ਹੋਣ ਫਿਰ ਉੱਥੇ ਧੀਆਂ ਦਾ ਕੀ ਹੀਲਾ, ਅਨਾਥ ਧੀਆਂ ਦਾ ਕੋਈ ਹੀਲਾ ਹੈ? ਜੇ ਇਹ ਇਹ ਜਿਹੇ ਇਹੋ ਜਿਹੀਆਂ ਭਰਜਾਈਆਂ ਆ ਜਾਣ, ਇਕੱਲੇ ਭਾਈ ਨੂੰ ਕਹਿਣ ਤੂੰ ਆਪਣੀਆਂ ਭੈਣਾਂ ਨੂੰ ਛੱਡ ਕੇ ਜੁਦਾ ਹੋ। ਦੇਖੋ ਜੀ, ਜਿਹੀ ਜਿਹੀ ਸਟੋਰੀ ਆਊਗੀ ਮੈਂ ਗੱਲ ਕਰੂੰਗੀ। ਮੈਂ ਵੀ ਨਣਦ ਵਿਆਹੀ ਹੈ ਮਾਂ ਬਾਪਾਂ ਬਾਰੀ, ਮੈਨੂੰ ਪਤਾ ਤਾਂ ਵੀ ਪਿੱਛੇ ਤੋਂ ਵੀ ਮੇਰਾ ਮਾਂ ਨੇ ਵੀ ਸਿਰ ਕੁੱਟਣਾ। ਮੇਰੀ ਮਾਂ ਜਦ ਮੇਰੇ ਨਾਲ ਫੋਨ 'ਤੇ ਗੱਲ ਕਰਦੀ ਹੈ, ਉਹਨੇ ਮੈਨੂੰ ਮੇਰੀ ਖਬਰ ਕਦੇ ਪਹਿਲਾਂ ਨਹੀਂ ਪੁੱਛੀ। ਆਪਣੇ ਦੋਹਤੇ ਦੀ ਖਬਰ ਪੁੱਛੂ, ਆਪਣੇ ਜਵਾਈ ਦੀ ਖਬਰ ਪੁੱਛੂਗੀ, ਮੇਰੀਆਂ ਨਣਦਾਂ ਦੀ ਖਬਰ ਪੁੱਛੂਗੀ। ਮੈਂ ਹੱਸਦੀ ਹੱਸਦੀ ਕਹਿ ਦਿੰਦੀ ਹਾਂ, ਬੀਬੀ ਮੇਰਾ ਤਾਂ ਹਾਲ ਪੁੱਛ ਲੈ ਵੀ ਮੈਂ ਵੀ ਠੀਕ ਹਾਂ। ਕਹਿੰਦੀ ਤੂੰ ਤਾਂ ਠੀਕ ਹੀ ਆ ਜਿਹੜੀ ਫੋਨ 'ਤੇ ਗੱਲ ਕਰਦੀ ਆ। ਗਾਹਾਂ 'ਤੇ ਮੈਨੂੰ ਆਹ ਜਵਾਬ ਆਉਂਦਾ। ਅਠਾਈ ਸਾਲ ਹੋ ਗਏ ਮੇਰੇ ਵਿਆਹ ਨੂੰ, ਮੇਰੀ ਮਾਂ ਨੇ ਹੁਣ ਥਾਈਂ ਮੇਰੇ ਤੋਂ ਮੇਰਾ ਆਪਣਾ ਰੋਬ ਨਹੀਂ ਚੱਕਿਆ। ਨਾਲੇ ਮੇਰੀਆਂ ਨਣਦਾਂ ਆਪਣੇ ਘਰ ਹੱਸਦੀਆਂ ਵੱਸਦੀਆਂ। ਹਮੇਸ਼ਾ ਇਹੀ ਗੱਲ ਕਹਿੰਦੀ ਆ, ਧੀਏ ਆਪਣੇ ਆਪ ਨੂੰ ਬਾਅਦ 'ਚੋਂ ਰੱਖਣਾ, ਮੂਹਰੇ ਕੁੜੀਆਂ। ਮੈਨੂੰ ਪਤਾ ਹੈ ਜੇ ਮੈਂ ਆਪਣੀ ਮਾਂ ਦੀ ਗੱਲ ਤੋਂ ਇੱਧਰ ਉੱਧਰ ਹੋ ਗਈ ਮੇਰਾ ਸਿਰ ਭੰਨਣਾ, ਮੈਨੂੰ ਗਈ ਨੂੰ ਚਾਹ ਵੀ ਨਹੀਂ ਮਿਲਣੀ।
ਠੀਕ ਹੈ, ਤੁਸੀਂ ਗੱਲਾਂ ਤਾਂ ਬਹੁਤ ਬੜੀਆਂ ਬੜੀਆਂ ਕਰ ਲੈਂਦੇ ਹੋ, ਕਮੈਂਟਾਂ 'ਚ ਤਾਂ ਤੁਸੀਂ ਟੁੱਟ ਟੁੱਟ ਪੈਂਦੇ ਹੋ। ਇਹੀਆਂ ਜਿਹੀਆਂ ਗੱਲਾਂ ਘਰ 'ਚ ਸਮੇਟ ਕੇ ਰੱਖਣੀਆਂ ਬਹੁਤ ਔਖੀਆਂ ਨੇ, ਦਿਲ ਦਿਮਾਗ ਨਾਲ ਰੱਖ ਹੁੰਦੀਆਂ ਨੇ, ਡਰ ਨਾਲ ਰੱਖ ਹੁੰਦੀਆਂ ਨੇ। ਮੈਨੂੰ ਉਸ ਮੁੰਡੇ ਨੇ ਕਹਾਣੀ ਭੇਜੀ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰਤੀ। ਹੁਣ ਤੁਸੀਂ ਦੱਸ ਦਿਓ ਬਈ ਉਹ ਤਿੰਨ ਭੈਣਾਂ ਕੁਆਰੀਆਂ ਛੱਡ ਕੇ ਜੁਦਾ ਹੋ ਜਾਵੇ, ਮਾਂ-ਬਾਪ ਬੁੜਿਆਂ ਨੂੰ ਛੱਡ ਕੇ ਜੁਦਾ ਹੋ ਜਾਵੇ? ਫਿਰ ਤੁਸੀਂ ਕਹੋਗੇ ਵੀ ਹਾਂ ਕੁੜੀ ਸਹੀ ਹੈ, ਵਧੀਆ ਕੁੜੀ ਦੇ ਪੱਖ ਦੀ ਗੱਲ ਕੀਤੀ। ਖੂਹ ਖਾਤੇ ਪੈਣ ਇਹੀਆਂ ਜਿਹੀਆਂ ਕੁੜੀਆਂ ਨਾਲੇ ਬਹੂਆਂ ਜਿਹੜੀਆਂ ਆਉਂਦੀ ਸਾਰ ਖੱਖੜੀਆਂ ਕਰੇਲੇ ਕਰ ਦੇਣ ਘਰ ਨੂੰ। ਅਸੀਂ ਪੰਜ ਸੱਤ ਜੀਆਂ 'ਚ ਨਹੀਂ ਰਲ ਮਿਲ ਕੇ ਬਹਿ ਸਕਦੀਆਂ। ਆਦਮੀ ਨੇ ਤਾਂ ਸਾਡਾ ਆਦਮੀ ਉਹ ਰਹਿਣਾ ਹੈ। ਭੈਣਾਂ ਦਾ ਰਿਸ਼ਤਾ, ਭੈਣਾਂ ਦੇ ਰਿਸ਼ਤੇ ਦੇ ਜਗ੍ਹਾ ਜਨਾਨੀ ਨਹੀਂ ਖੜ੍ਹ ਸਕਦੀ, ਜਨਾਨੀ ਦੀ ਜਗ੍ਹਾ ਭੈਣਾਂ ਨਹੀਂ ਖੜ੍ਹ ਸਕਦੀਆਂ। ਠੀਕ ਹੈ, ਮਾਪਿਆਂ ਦਾ ਆਪਣਾ ਇੱਕ ਰਿਸ਼ਤਾ ਹੈ, ਕੋਈ ਕਿਸੇ ਰਿਸ਼ਤੇ ਦੀ ਇੱਕ ਦੂਏ ਦੀ ਜਗ੍ਹਾ ਨਹੀਂ ਲੈ ਸਕਦਾ। ਪਰ ਇਹ ਨਾ ਕਿਹਾ ਕਰੋ ਵੀ ਮੇਰੇ ਨਾਲ ਇਹਨੇ ਲਾਵਾਂ ਲੈ ਲਈਆਂ, ਬਸ ਇਹ ਮੇਰਾ ਹੀ ਆ, ਮੈਂ ਹੀ ਇਹਨੂੰ ਡੱਬੀ 'ਚ ਪਾ ਲਾਂ। ਉਹ ਭੈਣਾਂ ਦਾ ਭਾਈ ਵੀ ਹੈ, ਉਹ ਮਾਂ ਦਾ ਪੁੱਤ ਵੀ ਹੈ, ਪਿਓ ਨੇ ਵੀ ਉਹਦੇ ਖਾਤਰ ਆਪਣੀ ਸਾਰੀ ਜੂਨ ਹੰਢਾਈ ਹੈ, ਆਪਣੇ ਸ਼ੌਂਕ ਮਾਰੇ ਆ, ਪਿਓ ਨੇ ਵੀ ਦਿਨ ਰਾਤ ਇੱਕ ਕਰਕੇ ਉਹ ਪੁੱਤ ਪਾਲਿਆ। ਤੁਸੀਂ ਚਾਰ ਦਿਨ ਦੀਆਂ ਆਈਆਂ ਹੋਈਆਂ ਕਹਿ ਦਿੰਦੀਆਂ ਜੁਦੇ ਹੋ ਜਾ, ਮੇਰੇ ਕੱਲੀ ਨਾਲ ਜੁਦਾ ਹੋ ਜਾ, ਫਿਰ ਤੁਸੀਂ ਕੀ ਕਰ ਲਓਗੀਆਂ? ਖਾਣਾ ਹੈ ਉਹ? ਇਹ ਮੈਂ ਤਾਂ ਫੇਰ ਕਹਿੰਦੀ ਹਾਂ ਬਈ ਇਹੋ ਜਿਹੀਆਂ ਕੁੜੀਆਂ ਨੂੰ ਪਿੱਛੋਂ ਫੁੱਲ ਸਪੋਰਟ ਹੁੰਦੀ ਹੈ। ਜੇ ਪਿੱਛੇ ਭਾਈਆਂ ਦੀ, ਭਰਜਾਈਆਂ ਦੀ, ਮਾਂ ਦੀ ਜੁੱਤੀ ਦਿਖਦੀ ਹੋਵੇ ਨਾ, ਇਹੀਆਂ ਜਿਹੀਆਂ ਇਹੋ ਜਿਹੇ ਕਦਮ ਚੱਕਦੀਆਂ ਹੀ ਨਹੀਂ। ਜੁਦੇ ਹੋ ਜੋ, ਜੁਦੇ ਜੁਦੇ ਭਾਈ ਭਾਈ ਜੁਦੇ ਹੁੰਦੇ ਸੋਹਣੇ ਲੱਗਦੇ ਆ। ਦੋ ਭਾਈ ਹੋਣ, ਤਿੰਨ ਭਾਈ ਹੋਣ, ਟਾਈਮ ਟਾਈਮ ਨਾਲ। ਉਹ ਵੀ ਮੈਂ ਤਾਂ ਉਹ ਵੀ ਕਹਿੰਦੀ ਆ ਵੀ ਭਾਈ ਟਾਈਮ ਟਾਈਮ ਨਾਲ, ਇਹ ਨਹੀਂ ਹੈਗਾ ਵੀ ਬੇਟਾਈਮੇ ਤੁਸੀਂ ਜੁਦੇ ਹੋ ਜਾਓ, ਕਿਉਂਕਿ ਇਕੱਠ 'ਚ ਬਹੁਤ ਕੁਛ ਬਣਦਾ ਹੈ, ਜੁਦੇ ਹੋ ਕੇ ਕੁਛ ਨਹੀਂ ਬਣਦਾ, ਰੋਟੀ ਉਹ ਮਸੋਂ ਚੱਲਦੀ ਹੈ ਸਾਡੀ। ਮੈਂ ਤਾਂ ਉਹ ਉਹ 'ਚ ਵੀ ਸਹਿਮਤ ਨਹੀਂ ਹੈਗੀ, ਜਿੰਨਾ ਸਾਡਾ ਇਕੱਠ ਲੰਘ ਜਾਵੇ ਉਨਾ ਸਹੀ ਹੈ। ਠੀਕ ਹੈ, ਪਰ ਤੁਸੀਂ ਇਹ ਦੱਸੋ ਵੀ ਇਕੱਲੇ ਪੁੱਤ ਨੇ ਕਿਹਦੇ ਨਾਲੋਂ ਜੁਦੇ ਹੋਣਾ? ਤਾਂ ਵੈਸੇ ਹੀ ਜੁਦਿਆਂ ਨਾਲ ਦਾ, ਧੀਆਂ ਨੇ ਆਪਣੇ ਸਹੁਰੇ ਚਲੇ ਜਾਣਾ, ਮਾਪਿਆਂ ਨੇ ਬੈਠਣਾ ਨਹੀਂ, ਉਹਨਾਂ ਨੇ ਊਂ ਲੰਘ ਜਾਣਾ, ਉਹ ਜੁਦਾ ਹੀ ਜੁਦਾ। ਤਾਂ ਤੁਸੀਂ ਜਿਉਂਦੀ ਜਿਉਂਦੀ ਕਿਉਂ ਜੁਦਾ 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 ਕਲਾਈ ਜਾਂਦੇ ਆ? ਅਹੀਂ ਆ ਜੀਆਂ ਕਈ ਵਾਰ ਨਾ ਆਪਣੇ ਜੋਗਾ ਛੱਡਣ, ਨਾ ਮਾਪਿਆਂ ਜੋਗਾ ਛੱਡਣ, ਕਿਉਂਕਿ ਨਿੱਤ ਦਾ ਕਲੇਸ਼ ਬੰਦੇ ਨੂੰ ਖਾ ਲੈਂਦਾ। ਤੁਸੀਂ ਤਾਂ ਸਗੋਂ ਬਜ਼ੁਰਗਾਂ ਦੇ ਸਿਰ 'ਤੇ, ਕੁੜੀਆਂ ਦੇ ਸਿਰ 'ਤੇ ਮੌਜਾਂ ਮਾਰਿਆ ਕਰੋ। ਠੀਕ ਹੈ, ਸੋ ਇਹ ਗੱਲਾਂ ਮੈਨੂੰ ਸਟੋਰੀ ਆਈ ਤੀ, ਮੈਂ ਤੁਹਾਡੇ ਮੂਹਰੇ ਪੇਸ਼ ਕਰਤੀ। ਠੀਕ ਆ, ਹੁਣ ਤੁਸੀਂ ਦੱਸ ਦਿਓ। ਮੈਂ ਰਾਤ ਇੱਕ ਧੀ ਭੈਣ ਦਾ ਕਿਹਾ ਵੀ ਹਾਂ ਇੱਥੇ ਧੀ ਭੈਣ ਦੀ ਗਲਤੀ ਹੈ ਬਈ ਏਕਣ ਕਰਦੀਆਂ ਨੇ ਉਹ, ਪੇਕੇ ਘਰ ਜਾ ਕੇ ਭਰਜਾਈਆਂ ਨੂੰ ਮੱਤਾਂ ਦਿੰਦੀਆਂ ਨੇ, ਮੈਂ ਗੱਲ ਕਰੀ ਹੈ। ਠੀਕ ਹੈ, ਹੁਣ ਮੈਂ ਤੁਹਾਡੇ ਮੂਹਰੇ ਆ ਵੀ ਪਰੋਸਦੀ ਹਾਂ ਬਈ ਕਿਆ ਤਿੰਨ ਭੈਣਾਂ ਕੁਆਰੀਆਂ ਦੇ ਹੁੰਦੀ ਹੋਈ, ਮਾਂ ਬਾਪ ਬਿਰਧ ਹੁੰਦੇ ਹੋਏ, ਇਕੱਲਾ ਪੁੱਤ ਉਸ ਜਨਾਨੀ ਨੂੰ ਲੈ ਕੇ ਜੁਦਾ ਹੋ ਜਵੇ? ਫਿਰ ਤੁਸੀਂ ਖੁਸ਼ ਹੋ? ਫਿਰ ਕਹੋਗੇ ਕੁੜੀਆਂ ਨੂੰ ਸਰਾਉਂਦੀ ਹੈ। ਅਸੀਂ ਨਾ ਮਾੜੇ ਨੂੰ ਸਰਾਇਆ, ਨਾ ਸਰਾਵਾਂਗੇ। ਜਿਹੜੀ ਗੱਲ ਮਾੜੀ ਆ ਉਹ ਮਾੜੀ ਹੈ, ਜਿਹੜੀ ਚੰਗੀ ਆ ਉਹ ਚੰਗੀ ਹੈ।
ਠੀਕ ਹੈ ਜੀ, ਤੁਸੀਂ ਦੱਸਿਓ ਹੁਣ ਜਿਹੜੇ ਰਾਤ ਉਛਲ ਉਛਲ ਕਰਦੇ ਤੇ ਕਮੈਂਟਾਂ 'ਚ। ਠੀਕ ਹੈ ਜੀ, ਕੋਈ ਬੋਲਦਿਆਂ ਕੋਲੋਂ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਮੈਂ ਹੁਣ ਧੋਣੇ ਆ ਕੱਪੜੇ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।